ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ ਸੁਖਪਰਮ ਬਲੌਗ ਵੱਲੋਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਅਸੀਂ ਅੱਜ ਪ੍ਰਾਹੁਣੇ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਇਸ ਕਰਕੇ ਅਸੀਂ ਹੁਣ ਸਾਰੇ ਨਹਾ ਧੋ ਕੇ ਬੈਠੇ ਹਾਂ ਵੀ ਪ੍ਰਾਹੁਣੇ ਕਿਹੜੀ ਘੜੀ ਆਉਣ ਤੇ ਅਸੀਂ ਵੀ ਉਹਨਾਂ ਨੂੰ ਚਾਹ ਪਾਣੀ ਪਿਲਾਈਏ ਤੇ ਅਸੀਂ ਵੀ ਚਾਹ ਪਾਣੀ ਪੀਏ।
ਅੱਜ ਆਪਣੇ ਗੈਸਟ ਹੋਣੇ ਸੀ, ਮੰਮੀ ਜੀ ਨੇ ਤੁਹਾਨੂੰ ਦੱਸ ਦਿੱਤਾ ਸੀ ਪਹਿਲਾਂ, ਤੇ ਹੁਣ ਅੱਜ ਗੈਸਟ ਆਏ ਹੋਏ ਆ ਤੇ ਚਲੋ ਮਿਲਾਉਂਦੇ ਆ ਫਿਰ ਚਾਚਾ ਜੀ, ਚਾਚੀ ਜੀ ਤੇ ਨਾਲੇ ਸਾਰੀ ਫੈਮਿਲੀ ਆਈ ਆ। ਜੇ ਬਾਕੀਆਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਤੇ ਚਾਚਾ ਜੀ, ਚਾਚੀ ਜੀ ਆਏ ਆ ਅੱਜ, ਤੇ ਚਲੋ ਤੁਹਾਨੂੰ ਮਿਲਾਉਂਦੇ ਆ ਉਹਨਾਂ ਦੇ ਨਾਲ।
ਹਾਂਜੀ, ਠੀਕ।
ਹਾਂ ਨਿਸ਼ਾ, ਕਿੱਦਾਂ, ਠੀਕ ਠਾਕ?
ਠੀਕ ਆ, ਹਾਂਜੀ, ਵਧੀਆ, ਠੀਕ ਠਾਕ। ਨਿਸ਼ਾ।
ਬੀਬੀ ਆ ਇੱਥੇ ਕੁਰਸੀ ਤੇ।
ਹੋਰ ਮੰਮੀ ਠੀਕ ਆ? ਕਾਕਾ ਠੀਕ ਆ? ਜੈਸਮੀਨ ਠੀਕ ਹੋਈ? ਹਾਂਜੀ, ਜੈਸਮੀਨ ਠੀਕ ਆ। ਨੂਰ ਦੇ ਸੈੱਲ ਘਟ ਗਏ।
ਕੋਈ ਤੂੰ ਮੈਨੂੰ ਇੱਥੇ ਡਾ।
ਇੱਥੇ ਆ ਜਾ।
ਸਾਹਮਣੇ ਹਵਾ ਪੈਂਦੀ।
ਨਹੀਂ ਪੈਂਦੀ ਸਾਹਮਣੇ, ਚਲੋ ਤੁਸੀਂ ਉੱਥੇ।
ਨਹੀਂ, ਉਹ ਹਲਦੀ ਦੀ ਲਾਈ ਸੀਗੀ, ਉਹਦਾ ਉਹਦਾ ਰੰਗ ਜਿਹਾ ਚੜਿਆ ਹੋਇਆ।
ਅੱਛਾ, ਹਲਦੀ।
ਹਾਂਜੀ।
ਇਹ ਦੇਖ ਦਿਖਾਲਾ ਹੋ ਗਿਆ ਹਲਦੀ ਦਾ। ਚੱਲ ਬੈਠ ਆ ਜਾ ਜੈਸਮੀਨ। ਗੁਰਮਨ ਹੋਣੀ ਠੀਕ ਆ? ਸ਼ਰਨ
ਉੱਥੇ ਤੁਸੀਂ ਚੱਲੋ।
ਆਸਮਾਨ ਚੱਕੋ।
ਚੱਲ ਕਮੇ ਆ ਫੜ ਲਾ ਪਹਿਲਾਂ।
ਕੋਈ ਨਹੀਂ, ਕੋਈ ਨਹੀਂ, ਲੈ ਮੈਂ ਲੈ।
ਨਹੀਂ ਲੈਣਾ।
ਨਹੀਂ, ਕੋਈ ਨਹੀਂ।
ਉਹ ਭਰਾਵਾ ਥੋੜਾ ਕੀ ਕਰਨਾ ਇਹ?
ਪਹਿਲੀ ਵਾਰੀ ਆਇਆ ਚਾਚਾ ਦਾ। ਕਿਉਂ ਫੇਕ ਹੀ ਹੋਇਆ?
ਹੋਰ ਸੁਣਾ ਪੁੱਤ?
ਚਾਚਾ ਉਹਦਾ ਪਹਿਲੀ
ਨਿਆਣੇ ਠੀਕ ਠਾਕ?
ਹਾਂਜੀ, ਠੀਕ ਆ, ਵਧੀਆ, ਠੀਕ ਹੈ।
ਕੋਈ ਨਹੀਂ, ਤੁਸੀਂ ਬੈਠ ਜਾਓ, ਮੈਂ ਚੱਲ ਜਾਂਦੀ ਹਾਂ। ਆ ਜਾ ਨੀ।
ਖੋਲਦਾ।
ਪਾਣੀ ਲੈ। ਨੂਰ ਬਹਿ ਜਾ, ਤੂੰ ਇੱਥੇ ਬਹਿ ਜਾ।
ਹੋਰ ਭੈਣ ਜੀ? ਠੀਕ ਠਾਕ?
ਹਾਂਜੀ, ਠੀਕ ਹੈ ਭਾਜੀ, ਠੀਕ ਹੈ। ਤੁਸੀਂ ਸੁਣਾਓ, ਠੀਕ ਠਾਕ?
ਠੀਕ ਹੈ, ਬਹੁਤ।
ਸਿਹਤ ਕਿੱਦਾਂ ਹਲਕੀ ਡਾਊਨ ਹੋਈ ਹੈ ਨਾ?
ਬਾਈ ਡਾਊਨ।
ਹੁਣ ਤਾਂ ਠੀਕ ਹੋ ਗਿਆ, ਉਦੋਂ ਜਦੋਂ ਆਏ ਸੀ।
ਹੋਰ ਭੈਣ ਜੀ, ਉਹਦੇ ਕੰਮ ਕੁੰਮ ਦਾ?
ਹਾਂਜੀ, ਉਹ ਤਾਂ ਹੈ ਭਾਜੀ।
ਤੇ ਗਰਮੀ ਬਹੁਤ ਜ਼ਿਆਦਾ ਹੋ
ਗੁਰਮਨ ਠੀਕ ਆ?
ਹਾਂਜੀ, ਗੁਰਮਨ ਵੀ ਠੀਕ ਹੈ।
ਖੁਸ਼ ਹੋਈ ਹੁਣ ਬਾਬਾ?
ਹਾਂ, ਹਾਂਜੀ, ਕੁਛ ਠੀਕ ਹੈ। ਹੁਣ ਤਾਂ ਹੀ ਦੇਖੀ ਸੀ, ਜਾਈ ਨਹੀਂ ਹੋਇਆ ਸਾਡੇ ਕੋਲ।
ਅੱਛਾ, ਗਏ?
ਜਾਣਾ ਦੇ ਮੂੰਹ ਤੇ
ਫੋਨ ਤਾਂ ਕੀਤਾ ਹੋਣਾ, ਬੁੱਢੀ ਠੀਕ ਠਾਕ ਆ?
ਹਾਂਜੀ, ਹੁਣੇ ਕਰਕੇ ਹਟੇ ਬੁੱਢੀ। ਹਾਂ, ਹੁਣੇ ਕਰਕੇ ਹਟੇ।
ਹੋਰ ਤੁਹਾਡੀ ਸਿਹਤ ਠੀਕ ਹੈ?
ਬਸ ਵਧੀਆ ਚੱਲੀ ਜਾਂਦਾ। ਹੁਣ ਨਿਤਿਨ ਦਾ ਆਇਆ ਸੀ?
ਨਹੀਂ, ਅੱਜ ਹੁਣ ਆ ਜਾਊਗਾ। ਚਾਚਾ ਤੇ ਕਹਿੰਦਾ ਇੱਥੇ ਤੱਕ ਤਾਂ ਮੈਂ ਆਇਆ।
ਕਿੱਥੇ ਤੱਕ?
ਆ ਲਾ ਸਾਰੇ ਪਾਸੇ ਘੁੰਮਿਆ।
ਇਹ ਤਾਂ ਮੈਨੂੰ ਪਤਾ ਸੀ ਬਸ।
ਆਹੋ, ਠੀਕ ਹੈ। ਚਲੋ ਫਿਰ ਦੁਬਾਰਾ ਹੁਣ ਤੁਹਾਡੀ ਸਟਾਰਟਿੰਗ ਇੱਥੇ ਹੋ ਗਈ।
ਮੈਂ ਕਿਹਾ ਤੁਹਾਨੂੰ ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਨਿਸ਼ਾ ਨੂੰ ਚਾਹ ਬਣਾ ਕੇ ਰੱਖ।
ਮੈਨੂੰ ਚਾਹ ਬਣਾ ਕੇ ਰੱਖ, ਬਸ ਆ ਗਈ।
ਭਾਜੀ, ਕੋਈ ਮੁਸ਼ਕਲ ਨਹੀਂ। ਹਾਂ, ਮੈਂ ਨਿਸ਼ਾ ਨੂੰ ਕਹਿ
ਮੱਲੀਆਂ ਮੈਂ ਫੋਨ ਜਦੋਂ ਮੈਂ ਉੱਥੇ ਮਾੜੀ ਸਾਹਿਬ ਪਹੁੰਚਣ ਲੱਗੇ, ਉਹ ਗੁਰਦੁਆਰਾ ਜਿਹੜਾ ਹੁੰਦਾ ਉੱਥੇ ਨਾਗਰੇ ਵਾਲੇ ਖੂਹ ਲਾਗੇ, ਉੱਥੇ ਫੋਨ ਉੱਥੇ ਫੋਨ ਕਰਦਾ, ਚਾਹ ਬਣਾ ਕੇ ਰੱਖ, ਮੈਂ ਆ ਗਿਆ।
ਜੇ ਡੈਡੀ ਹੁੰਦੇ, ਉਹਨਾਂ ਨੇ ਕਹਿਣਾ ਸੀ, ਚਾਹ ਆਜੋ ਭਾਜੀ, ਚਾਹ ਤਿਆਰ ਹੀ ਆ। ਉਹਨਾਂ ਨੇ ਕਹਿਣਾ ਸੀ, ਚਾਹ ਤਿਆਰ ਆ ਤੇ ਚਾਹ।
ਸਹੀ ਗੱਲ ਆ ਉਹਨਾਂ ਨੇ ਤਾਂ, ਮੈਂ ਤਾਂ ਅੱਗੇ ਕਹਿੰਦੀ, ਮੈਂ ਕਿਹਾ ਉਹਨਾਂ ਦਾ
ਅਸੀਂ ਤਾਂ ਅੱਗੇ ਰਾਤ ਵੀ ਗੱਲਾਂ।
ਅਸੀਂ ਤਾਂ ਰਾਤੀ ਵੀ ਗੱਲਾਂ ਕਰਦੇ।
ਤੂੰ ਲੈ ਲੈ।
ਉਹਦੇ ਚਾਰੀ ਦਾ ਸੈੱਲ ਘਟੇ।
ਰੰਗ ਵੀ ਪੀਲੇ ਪੀਲੇ ਹੋਏ ਨੇ।
ਹੁਣ ਵੀ ਸੱਤ ਗ੍ਰਾਮ ਰਹਿ ਗਿਆ ਬੁਖਾਰ ਦਾ ਤਾਂ, ਪਹਿਲਾਂ ਗਿਆਰਾਂ ਸੀ।
ਨਿਸ਼ਾ ਕੋ ਜਾਣਾ।
ਨਹੀਂ।
ਗੱਡੀ ਦਾ ਬਹੁਤ ਚਾਅ ਹੁੰਦਾ।
ਗੋਰੇ ਨੂੰ।
ਉਹ ਤਾਂ ਅੱਗੇ ਵਿੱਕੀ ਗੱਡੀ ਤੇ ਜਾਂ ਨਿੱਕੀ ਦੀ ਗੱਡੀ ਆ ਗਈ ਆ।
ਉਹ ਪਿੱਛੇ ਨੂੰ ਹੋ ਜਾ, ਚੱਲ।
ਚੱਲ ਪਰੇ ਹੋ ਜਾ, ਪਿੱਛੇ ਹੋ ਜਾ।
ਆ ਜਾ ਇੱਧਰ ਨੂੰ।
ਆ ਜਾਓ ਇੱਧਰ ਆ ਜਾਓ।
ਹਾਂਜੀ, ਕੋਈ
ਬਹਿ ਜਾਓ ਤੁਸੀਂ ਭਾਜੀ, ਆ ਜਾਓ ਕੋਈ ਨੀ।
ਉਹ ਲੈ ਗਈ।
ਆ ਜਾ ਵਿੱਕੀ ਤੂੰ।
ਹਾਂਜੀ, ਕੋਈ ਨਹੀਂ।
ਆ ਜਾ ਆ ਜਾ। ਕੀ ਨੇ?
ਕੀ ਲੈਣਾ?
ਕੀ?
ਗੱਡੀ।
ਗੱਡੀ ਚ ਆਏ ਆ।
ਅੱਛਾ, ਠੀਕ ਆ।
ਗੱਡੀ ਚ ਆਇਆ, ਗੱਡੀ
ਗੱਡੀ ਚ ਆਇਆ ਗੋਰਾ।
ਮੇਰਾ ਛੋਟਾ ਗੱਡੀ ਚ ਆਇਆ। ਲੈ ਫੋਨ ਲੈਣਾ।
ਭਾਜੀ ਠੀਕ ਸੀ?
ਹਾਂ, ਠੀਕ ਹੈ। ਭਾਜੀ ਉਹਨਾਂ ਨੂੰ ਸ਼ੁੱਕਰਵਾਰ ਦੀ ਛੁੱਟੀ ਮਿਲੀ ਸੀ ਇੱਕ ਦਿਨ,
ਹਾਂਜੀ।
ਉਹ ਵੀ ਪਤਾ ਨਹੀਂ ਕਿੱਦਾਂ ਮਿਲ ਗਈ ਅਚਾਨਕ ਹੀ।
ਹਾਂਜੀ, ਕੰਮਾਂ ਵਾਲਿਆਂ ਦਾ।
ਨਹੀਂ ਤਾਂ ਉਦਾਂ ਨਹੀਂ ਛੁੱਟੀ ਮਿਲਦੀ ਉਹਨਾਂ ਨੂੰ।
ਲਾਡੀ, ਜਿੱਦਣ ਅਸੀਂ ਪਹਿਲੇ ਦਿਨ ਆਏ ਨਾ, ਭਾਜੀ ਨੂੰ ਕਿਤੇ ਚਾਅ ਚੜੇ।
ਹਾਂ, ਪੁੱਛੋ ਭੈਣ ਜੀ।
ਹਾਂ, ਬੜਾ ਹੀ ਉੱਥੇ ਲੈ ਕੇ ਬਹਿ ਗਏ ਸਾਨੂੰ, ਆਓ ਆਓ ਤੁਸੀਂ ਕਹਿੰਦੇ ਇੱਧਰ ਆਓ।
ਭਾਜੀ ਹੁਣ ਵੀ ਇੱਕਦਮ ਹੀ ਹੋ ਗਿਆ ਨਾ ਭੈਣ ਜੀ।
ਬੜਾ।
ਚਲੋ ਇਲਾਜ ਤਾਂ ਬਥੇਰਾ ਕਰਾਇਆ, ਹੁਣ ਬਾਕੀ ਬੰਦੇ ਦੀ ਆਈ ਕਿਸਮਤ।
ਚੁੱਪ ਕਰੋ, ਮਨ ਨਾ ਖਰਾਬ ਕਰੋ।
ਚੁੱਪ ਕਰੋ।
ਭੈਣ ਜੀ, ਜਿੰਨੀ ਬੰਦੇ ਲਿਖੀ ਆ ਉਹਨਾਂ ਸਾਰਾ ਕੁਝ ਹੋਣਾ।
ਜੇ ਉਹ ਬਾਹਰ ਵਾਲੇ ਸੀ, ਉਹ ਵੀ ਦਿਲ ਮਿੰਟਾਂ ਚ ਹੀ ਤਾਂ ਆਇਆ।
ਹਾਂ, ਉਹ ਦੋਨੇ ਇੱਕੋ ਹੀ ਹੈ।
ਜਿੰਨਾ ਉਹਨਾਂ ਨੂੰ ਵਿਆਹ ਦਾ ਚਾਅ ਸੀਗਾ ਹਨਾ।
ਘਰੇ ਆ ਕੇ ਮੈਨੂੰ ਕਹਿਣਾ, ਤੂੰ ਹੀ ਨਹੀਂ ਮੰਨੀ, ਕਹਿੰਦੇ ਕੀ ਰਹਿ ਗਿਆ ਸੀ, ਲਾਮਾ ਕਰਕੇ ਕੁੜੀ ਨੂੰ ਘਰੇ ਲੈ ਆਉਣਾ ਸੀ। ਮੈਂ ਕਿਹਾ ਕਿਉਂ, ਏਦਾਂ ਨਹੀਂ ਮੈਂ ਕਰਨੀ।
ਨਾ ਏਦਾਂ ਹੀ ਕਹਿੰਦੇ ਹੀ ਕਹਿੰਦੇ ਇੰਨਾ
ਪਹਿਲਾਂ ਇੰਨਾ ਖਰਚਾ ਉਹਨਾਂ ਕੀਤਾ, ਇੰਨਾ ਕੁਛ ਸੋਹਣਾ।
ਕੀ ਰਹਿ ਗਿਆ ਸੀ? ਕਹਿੰਦੇ ਕੁਛ ਨਹੀਂ ਰਿਹਾ ਸੀ।
ਚਲੋ ਭੈਣ ਜੀ, ਕੀ ਕਰ ਸਕਦੇ।
ਪਤਾ ਨਹੀਂ ਨਾ ਸੀ ਏਦਾਂ ਹੁਣ।
ਟਾਈਮ ਦਾ ਪਤਾ ਨਹੀਂ।
ਲਓ ਜੀ, ਇਹ ਆਪਣੇ ਚਾਚਾ ਜੀ ਹੈ,
ਇਹ ਵੀ ਪਾਈ ਆ
ਇਹ ਚਾਚੀ ਜੀ ਆ। ਬਾਕੀ ਸਾਰਿਆਂ ਨੂੰ ਤੁਸੀਂ ਜਾਣਦੇ ਹੋਵੋਗੇ ਨਾ। ਬੀਬੀ ਸਤਿ ਸ੍ਰੀ ਅਕਾਲ। ਕਿਉਂ
ਬੀਬੀ ਬਾਈ ਕਰਦੇ
ਇੱਧਰ
ਬੀਬੀ ਨੂੰ ਦਿਖਾਇਆ ਹੋਇਆ ਪਹਿਲਾਂ।
ਆਹ ਸਾਰੇ ਗਿਫਟ ਲੈ ਕੇ ਆਂਦੇ ਉਹਨਾਂ ਨੇ। ਨੂਰ ਕੀ ਹੋਇਆ?
ਸ਼ਰਮ ਗਈ, ਸ਼ਰਮ ਗਈ।
ਜੈਸਮੀਨ ਵੀ ਅੱਜ ਚੁੱਪ ਕਰਕੇ ਬੈਠੀ ਆ। ਜੈਸਮੀਨ ਵੀ ਅੱਜ ਤਾਂ ਚੁੱਪ ਹੈ, ਇਹ ਠੀਕ ਨਹੀਂ ਸੀ, ਹਫਤਾ ਹੋ ਗਿਆ ਇਹਨੂੰ।
ਤੇ ਬਾਕੀ ਅਸੀਂ ਲੈ ਕੇ ਆਏ ਆ।
ਉਹ ਚਾਹ ਬਣਦੀ ਪਈ ਆ। ਆਪਾਂ ਕੀ ਲਿਆਂਦਾ?
ਬ੍ਰੈਡ ਪਕੌੜੇ।
ਆਪਾਂ ਤੁਹਾਨੂੰ ਦਰਸ਼ਨ ਕਰਾਉਨੇ ਆ ਬ੍ਰੈਡ ਪਕੌੜਿਆਂ ਦੇ।
ਪਕੌੜੇ, ਹੋਰ ਕੀ ਆ?
ਚੌਲ।
ਚੌਲ ਤਾਂ ਬਣਾਉਣੇ ਹੀ ਆ ਨਾ। ਹਾਂ, ਮਠਿਆਈ ਦੇ ਦਾਂਗੇ ਨਾਲ।
ਤੇ ਆਹ ਆਪਣਾ ਇਹ ਰਵਾਹਾਂ ਦੀ ਦਾਲ ਸਪੈਸ਼ਲ ਹੈ ਗਾਇਸ, ਤੁਸੀਂ ਬਣਾ ਕੇ ਦੇਖਿਓ, ਇਹ ਘਰੇ ਬਹੁਤ ਵਧੀਆ ਬਣਦੀ ਹੈ, ਪਰ ਇਹ ਬਣਾਉਣੀ ਕਿਸੇ ਕਿਸੇ ਨੂੰ ਹੀ ਆਉਂਦੀ ਹੈ।
ਦੀ ਦਾਲ ਬਣਦੀ ਪਈ ਆ।
ਤੇ ਆਪਾਂ ਅੱਗੇ ਵੀ ਵੀਡੀਓ ਚਲਾਉਂਦੇ ਆ, ਤੇ ਤੁਸੀਂ ਜੇ ਆਪਣੇ ਚੈਨਲ ਤੇ ਨਵੇਂ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਉਹਦੇ ਨਾਲ ਬੈਲ ਆਈਕਨ ਦਬਾਉਣਾ ਕਦੇ ਨਾ ਭੁੱਲਿਓ। ਉਹ ਲੈ ਰਵਾਤੀ। ਚੱਲ ਆ ਜਾ, ਆ ਜਾ, ਆ ਜਾ ਨੂਰ, ਇੱਧਰ ਆ ਜਾ, ਇੱਧਰ
ਹੈਲੋ ਕਰਦੇ। ਹੈਲੋ
ਹੈਲੋ ਕਰਦੇ ਫੇ ਨੂਰ। ਆ ਦੇ ਲੋ ਕਿੱਦਾਂ ਚੁੱਪ ਕਰਕੇ ਖੜ ਗਈ।
ਜਾਣਾ ਸੀ, ਮੀਂਹ ਆ ਗਿਆ, ਬੱਤੀ ਚੱਲ ਗਈ, ਕੱਪੜੇ ਨਾ ਪ੍ਰੈਸ, ਕੱਪੜੇ ਬਣਾ ਪੈਂਦੀ ਪ੍ਰੈਸ।
ਹੂੰ ਸਾਰੀ ਦਿਹਾੜੀ ਇਦਾਂ ਹੀ ਰਹਿ ਬਾਅਦ ਚ।
ਇਦਾਂ ਹੀ ਰਹਿ। ਇਹ ਵਿੱਕੀ ਕੰਮ ਕਰਦਾ ਸੀ, ਕੰਪਿਊਟਰ ਖਰਾਬ ਹੋ ਗਿਆ। ਉਹ ਇਹ ਕੰਮ ਤੋਂ ਪਰੇਸ਼ਾਨ ਹੈ, ਨਿਸ਼ਾ ਕੱਪੜਿਆਂ ਤੋਂ ਪਰੇਸ਼ਾਨ ਹੈ।
ਬੀਬੀ ਨੂੰ ਮੁਸ਼ਕਿਲ ਹੈ।
ਤੇ ਮੈਂ ਕਹੀ ਜਾਵਾਂ, ਹਾਏ ਬਾਬਾ ਜੀ ਬੱਤੀ ਆ ਜਾਵੇ, ਬਾਬਾ ਜੀ ਬੱਤੀ ਆ ਜਾਵੇ।
ਮੈਂ ਵੀ ਸਵੇਰੇ ਪਈ, ਮੈਂ ਰਾਤ ਦੀ ਲਾਈ ਲਈ ਮੈਂ।
ਤੁਸੀਂ ਹਾਂ ਆ ਦੇ ਦੇ।
ਲੈ ਵੀ ਗਾਇਜ਼, ਹੁਣ ਆਪਾਂ ਚੱਲੇ ਆ ਕੰਮ ਤੇ, ਆਪਣੀ ਡਿਊਟੀ ਦਾ ਟਾਈਮ ਹੋ ਗਿਆ ਵਾ ਤੇ ਹੁਣ ਪ੍ਰਾਹੁਣੇ ਹਜੇ ਇੱਥੇ ਹੀ ਆ ਤੇ ਆਪਣਾ ਵੱਡਾ ਵੀਰ ਵੀ ਉਹ ਦੇ ਲੋ ਤਿਆਰ ਹੋ ਗਿਆ ਜਾਣ ਲਈ।
ਚੱਲ ਓਕੇ ਬਾਏ।
ਖਾ ਲੈਣ ਦੇ ਨਾਲ।
ਹਜੇ ਸਾਰੇ ਜਣੇ ਖਾਣਾ ਖਾਣ ਡਏ ਆ। ਚਲੋ ਜੀ ਠੀਕ ਹੈ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੇ ਨਵੇਂ ਬਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।